ਅੱਜ ਯਾਨੀ ਸੋਮਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਰਾਣਸੀ ਦੇ ਉਮਰਾਹਾ ਖੇਤਰ ਵਿੱਚ ਸਥਿਤ ਇੱਕ ਸ਼ਾਨਦਾਰ 7 ਮੰਜ਼ਿਲਾ ਵਾਲੇ ਸਵਵੇਦ ਮਹਾਮੰਦਿਰ ਦਾ ਉਦਘਾਟਨ ਕੀਤਾ ਹੈ। ਉਦਘਾਟਨ ਤੋਂ ਬਾਅਦ ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੇ ਨਾਲ ਕੇਂਦਰ ਦਾ ਦੌਰਾ ਕੀਤਾ, ਜਿੱਥੇ ਇੱਕ ਸਮੇਂ ਵਿੱਚ 20,000 ਲੋਕ ਧਿਆਨ ਲਈ ਬੈਠ ਸਕਦੇ ਹਨ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਨੇ ਮੰਦਿਰ ਦੀ ਯਾਤਰਾ ਦੌਰਾਨ ਵਿਹੰਗਮ ਯੋਗ ਦੇ ਸ਼ਤਾਬਦੀ ਸਮਾਰੋਹ ਵਿੱਚ ਵੀ ਹਿੱਸਾ ਲਿਆ। ਆਓ ਤੁਹਾਨੂੰ ਦੱਸਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਧਿਆਨ ਕੇਂਦਰ ਦੇ ਕੁਝ ਤੱਥਾਂ ਬਾਰੇ। ਇਸ ਮੰਦਿਰ ਵਿੱਚ 125 ਪੰਖੜੀਆਂ ਵਾਲੇ ਕਮਲ ਗੁੰਬਦ ਅਤੇ ਇੱਕ ਸਮੇਂ ਵਿੱਚ 20,000 ਲੋਕ ਧਿਆਨ ਲਈ ਬੈਠ ਸਕਦੇ ਹਨ, ਜੋ ਇਸ ਨੂੰ ਦੁਨੀਆ ਦੇ ਸਭ ਤੋਂ ਵੱਡੇ ਧਿਆਨ ਕੇਂਦਰਾਂ ਵਿੱਚੋਂ ਇੱਕ ਬਣਾਉਂਦਾ ਹੈ। ਵਾਰਾਣਸੀ ਸ਼ਹਿਰ ਦੇ ਕੇਂਦਰ ਤੋਂ ਲਗਭਗ 12 ਕਿਲੋਮੀਟਰ ਦੀ ਦੂਰੀ ਤੇ ਉਮਰਾਹਾ ਖੇਤਰ ਵਿੱਚ ਸਥਿਤ ਸਵਵੇਦ ਮਹਾਮੰਦਿਰ 3 ਲੱਖ ਵਰਗ ਫੁੱਟ ਦੇ ਇੱਕ ਵਿਸ਼ਾਲ ਖੇਤਰ ਨੂੰ ਕਵਰ ਕਰਦਾ ਹੈ। ਮੰਦਿਰ ਵਿੱਚ 101 ਫੁਹਾਰਿਆਂ ਦੇ ਨਾਲ-ਨਾਲ ਟੈਕਵੁੱਡ ਦੀ ਛੱਤ ਅਤੇ ਗੁੰਝਲਦਾਰ ਨਕਾਸ਼ੀ ਵਾਲੇ ਦਰਵਾਜ਼ੇ ਹਨ। ਮੰਦਿਰ ਦੀਆਂ ਕੰਧਾਂ ਗੁਲਾਬੀ ਰੇਤਲੀ ਪੱਥਰ ਨਾਲ ਸਜੀਆਂ ਹਨ ਅਤੇ ਜੜੀਆਂ ਬੂਟੀਆਂ ਵਾਲਾ ਇੱਕ ਸੁੰਦਰ ਬਾਗ ਵੀ ਹੈ। ਮੰਦਿਰ ਦਾ ਨਾਮ ਸਵਰਵੇਦ ਦੇ ਨਾਮ ਤੇ ਰੱਖਿਆ ਗਿਆ ਹੈ, ਜੋ ਇੱਕ ਸਦੀਵੀ ਯੋਗੀ ਅਤੇ ਵਿਹੰਗਮ ਯੋਗ ਦੇ ਸੰਸਥਾਪਕ ਸਤਿਗੁਰੂ ਸ਼੍ਰੀ ਸਦਾਫਲ ਮਹਾਰਾਜ ਦੁਆਰਾ ਲਿਖਿਆ ਗਿਆ ਇੱਕ ਅਧਿਆਤਮਕ ਪਾਠ ਹੈ। ਮੰਦਿਰ ਦੀ ਵੈਬਸਾਈਟ ਦੇ ਅਨੁਸਾਰ ਇਸ ਮੰਦਿਰ ਦਾ ਉਦੇਸ਼ ਮਨੁੱਖ ਜਾਤੀ ਨੂੰ ਆਪਣੀ ਸ਼ਾਨਦਾਰ ਅਧਿਆਤਮਕ ਆਭਾ ਨਾਲ ਜੋੜਨਾ ਅਤੇ ਸੰਸਾਰ ਨੂੰ ਸ਼ਾਂਤੀਪੂਰਨ ਸੁਚੇਤਤਾ ਦੀ ਸਥਿਤੀ ਵਿੱਚ ਸ਼ਾਮਿਲ ਕਰਨਾ ਹੈ।